ਸ਼੍ਰੀ ਅਕਾਲ ਜੀ ਸਾਰਿਆਂ ਨੂੰ Gulab Suits ਵੱਲੋਂ। ਤੇ ਦੋਸਤੋ, ਬਹੁਤ ਹੀ ਸਾਰੀ ਸੋਹਣੀ ਵੈਰਾਈਟੀ ਆਪਣੇ ਕੋਲ ਆ ਚੁੱਕੀ ਹੈ। ਆਹ ਚੈੱਕ ਕਰ ਲਓ, ਆਹ ਚੈੱਕ ਕਰ ਲਓ, ਚੀਜ਼ਾਂ ਬਹੁਤ ਹੀ ਸੋਹਣੀਆਂ ਆ ਗਈਆਂ ਨੇ ਸਾਡੇ ਕੋਲ। ਪ੍ਰਿੰਟ ਤੁਹਾਨੂੰ ਦੇ ਦੇਣੇ ਆ, ਸਾਰਾ ਨਿਊ ਸਟਾਕ ਜਿਹੜਾ ਆ ਦੇ ਦੇਣਾ ਆ। ਆਹ ਚੱਪਲ ਨਹੀਂ ਪਰ ਦੇਣੀ ਆਪਾਂ। ਲਓ ਜੀ, ਇੰਪੋਰਟਡ ਸਟੱਫ ਸਾਰਾ, ਦੁਪੱਟੇ ਵਾਲਾ ਸਟਾਕ ਵੀ ਆ ਗਿਆ। ਹੋਰ ਸਟਾਕ ਤੁਹਾਨੂੰ ਬੜਾ ਬੜਾ ਸੋਹਣਾ ਦੇ ਦੇਣਾ ਹੈ। ਇਹ ਚਿਕਨ ਵਾਲੇ ਸੂਟ ਵੀ ਆ ਗਏ ਨੇ, ਠੀਕ ਹੈ। ਸੋ ਆਹਾ ਹਾ, ਇਹ ਚੀਜ਼ਾਂ ਵੀ ਤੁਹਾਨੂੰ, ਸਾਰੀ ਵੀਡੀਓ ਨੂੰ ਦੇਖਣਾ ਤੁਸੀਂ, ਸਾਰੀ ਵੀਡੀਓ ਫੁੱਲ ਦੇਖਿਆ ਕਰੋ, ਤਾਂ ਤੁਹਾਨੂੰ ਸਾਰੇ ਸੂਟ ਲੱਭਣੇ ਨੇ। ਔਰ ਜਦੋਂ ਮੇਰੀ ਸ਼ਾਪ ਤੇ ਆਣਾ, ਸਕਰੀਨਸ਼ਾਟ ਲੈ ਕੇ ਆਉਣਾ ਜੀ। ਸੋ ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ। pure cotton, ਠੀਕ ਹੈ, ਪੈਚ ਵਰਕ ਆ ਗਿਆ। ਲਓ ਜੀ, ਦੁਪੱਟੇ ਤੇ ਨਾਲ ਹੁਣ ਪੱਟੀ ਆ ਗਈ, ਨਾਲ ਲੈਸ ਵੀ ਆ ਗਈ, ਠੀਕ ਹੈ। ਲਓ ਜੀ, ਇਹ ਚੀਜ਼ ਬਹੁਤ ਹੀ ਪਿਆਰੀ। ਦੁਪੱਟਾ ਥੋੜ੍ਹਾ ਜਿਹਾ ਖੋਲ੍ਹ ਪੁੱਤਰ ਇਹਦਾ, ਇਹਨੂੰ ਫੜਾ ਦੇ ਕਿਰਨ, ਉਹ ਵਾਲਾ ਸੂਟ ਫੜਾ ਦੇ। ਚੱਲ, ਇਹਨੂੰ ਨਾਲ ਨਾਲ ਹੈਂਗਰਾਂ ਟੰਗੀ ਜਾ। Wow, beautiful. ਜਾਂ ਉੱਥੇ ਰੱਖੀ ਜਾ ਜਿੱਥੇ ਹੈਂਗਰ ਟੰਗ ਲਾਂਗੇ ਬਾਹਰ। ਚਲੋ ਪੁੱਤਰ ਅੱਗੇ, ਕਿਉਂਕਿ ਇਹ ਪੈਚ ਹੈ ਇਹ। ਹਾਂ, ਇਹਨੂੰ ਇੱਦਾਂ ਖੋਲ੍ਹ, ਬਸ, ਵੈਰੀ ਗੁੱਡ। ਓਏ ਹੋਏ ਹੋਏ, ਕਿਉਂਕਿ ਪੈਚ ਨਾਲ ਇਹਦੇ ਦੁਪੱਟਾ ਸਾਰਾ। ਚਲੋ, wow, what a beautiful suit, what a beautiful suit. ਚਲੋ ਜੀ, ਲਓ ਜੀ, ਇਹ ਚੈੱਕ ਕਰੋ, ਬਹੁਤ ਹੀ ਪਿਆਰੀ, ਬਹੁਤ ਹੀ ਘੈਂਟ ਚੀਜ਼ ਹੈ। ਇਹ ਹੁਣ ਆ ਗਏ ਬੁਟੀਕ ਪੈਚ ਪਲੱਸ ਦੁਪੱਟੇ ਤੇ ਵੀ ਪੈਚ। ਚਲੋ ਜੀ, ਲਓ ਜੀ, ਨੈਕਸਟ। ਪਿਛਲੀ ਵੀਡੀਓ 'ਚ ਰੇਟ ਥੋੜ੍ਹਾ ਗਲਤ ਪੈ ਗਿਆ ਸੀ ਇਹਨਾਂ ਦਾ, ਤਾਂ ਕਰਕੇ ਪਤਾ ਨਹੀਂ ਸੀ ਲੱਗਾ ਸਾਨੂੰ, ਠੀਕ ਹੈ। ਸਾਨੂੰ ਲੱਗਾ ਸੀ ਕਿ ਦੁਪੱਟਾ ਸਿੰਪਲ ਆ ਤੇ ਇਹ ਤੇ ਦੁਪੱਟਾ ਪੈਚ ਵੀ ਲੱਗਾ। Thank you ਜੀ। ਲਓ ਜੀ, ਇਹ ਆਲ ਓਵਰ ਕੈਮਰਿਕ ਕਾਟਨ ਹੈ, ਬਹੁਤ ਹੀ ਪਿਆਰੀ। ਇਹਦੇ ਨਾਲ ਦੁਪੱਟਾ ਆ ਗਿਆ। ਲਓ ਜੀ, ਇਹਦਾ ਦੁਪੱਟਾ ਪੈਚ ਵਰਕ ਵਾਲਾ ਆ ਗਿਆ ਆ। ਮੈਂ ਕਿਹਾ ਜੀ, ਪੁੱਛੋ ਹੀ ਕੁਛ ਨਾ ਤੁਸੀਂ, ਬਹੁਤ ਹੀ ਪਿਆਰੇ ਸੂਟ। ਲਓ ਜੀ, ਇਹਦਾ ਦੁਪੱਟਾ ਵੀ ਇਦਾਂ ਆਊਗਾ, ਠੀਕ ਹੈ ਜੀ। ਚਲੋ, ਫੋਰ ਸਾਈਡਡ ਆਰੀ ਵਰਕ ਦਾ। ਓਏ ਹੋਏ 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 ਹੋਏ, ਆਹ ਚੀਜ਼ਾਂ ਚੈੱਕ ਕਰੋ ਤੁਸੀਂ ਕਿਤੇ। ਚਲੋ ਬੇਟਾ, ਵਾਓ, ਕਿਉਂਕਿ ਉਹ ਦੁਪੱਟੇ ਤੇ ਬੜਾ ਵਰਕ ਆ ਗਿਆ, ਆਲ ਓਵਰ ਸੂਟ ਆ ਗਿਆ। ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਬਹੁਤ ਹੀ ਪਿਆਰਾ। ਲਓ ਜੀ, ਚੈੱਕ ਕਰੋ ਚੀਜ਼ਾਂ ਕਿਤੇ, ਕੁਛ ਕਹਿਣ ਦੀ ਲੋੜ ਹੀ ਨਹੀਂ ਦੋਸਤੋ। ਓਏ ਹੋਏ ਹੋਏ ਹੋਏ, ਐਂਡ ਲੈਵਲ ਕੰਮ ਆ ਗਿਆ ਜੀ। ਇਹ ਪੈਚ ਵਿਖਾਣਾ ਨਾ ਦੁਪੱਟੇ ਵਾਲਾ ਬੇਟਾ। ਹਾਂਜੀ, ਲਓ ਜੀ, ਚਲੋ। ਓਏ ਹੋਏ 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 ਹੋਏ, ਇਹ ਤੇ ਬਹੁਤਾ ਹੀ ਸੋਹਣਾ, ਬਹੁਤ ਹੀ ਪਿਆਰੀ ਕਾਟਨ। Thank you. ਤੋ ਸਭ ਤੋਂ ਹੌਟ ਸੈਲਿੰਗ ਆਰਟੀਕਲ, ਬਹੁਤ ਹੀ ਪਿਆਰਾ ਇਹ ਆਲ ਓਵਰ ਸੂਟ ਹੈ ਦੋਸਤੋ, ਠੀਕ ਹੈ ਜੀ। ਪਲੱਸ ਇਹ ਫੁੱਲ ਪਿਓਰ ਦਾ ਦੁਪੱਟਾ ਆ ਗਿਆ, ਇਹਦਾ ਪੈਚ ਆ ਗਿਆ, ਬਹੁਤ ਹੀ ਸੋਹਣਾ। ਚਲੋ ਲਓ ਜੀ, ਆ ਚੈੱਕ ਕਰੋ ਚੀਜ਼, ਆਲ ਓਵਰ ਸੂਟ ਹੈ ਜੀ, ਠੀਕ ਹੈ। ਨਾਲ ਇਹਦੇ ਆ ਸਾਰੀ ਓਕੇ ਰਿਪੋਰਟ, ਨਾਲ ਦੁਪੱਟੇ ਤੇ ਪੈਚ ਲੱਗਾ ਹੋਇਆ। ਚਲੋ ਜੀ, ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਸੂਟ ਹੈ, ਬੈਸਟ ਐਵਰ, ਕਿਉਂਕਿ ਇਹਦੇ ਪਿੱਛੇ ਤੇ ਮਤਲਬ ਕਹਿ ਲਓ ਕਿ ਲੜਾਈਆਂ ਹੀ। ਲਓ ਜੀ, ਆਹ ਚੈੱਕ ਕਰੋ, ਪ੍ਰਿੰਟ ਦੇਖੋ ਤੁਸੀਂ, ਪ੍ਰਿੰਟ ਬਹੁਤ ਹੀ ਫਾਈਨ ਆ, ਠੀਕ ਹੈ। ਔਰ ਨਾਲ ਦੁਪੱਟਾ ਇਹਦੇ ਆ ਕਲਰ ਦਾ, ਆਹ ਚੈੱਕ ਕਰੋ ਕਿਤੇ, ਪੀਚ ਕਲਰ ਦਾ ਦੁਪੱਟਾ ਇਹਦੇ ਨਾਲ ਪੂਰਾ ਮੈਚਿੰਗ ਹੈ। ਚਲੋ ਜੀ, wow, what a beautiful design. ਠੀਕ ਹੈ, ਚਲੋ ਜੀ, ਹੁਣ ਕੋਈ ਇਹ ਨਾ ਕਹੇ ਕਿ ਪੂਰਾ ਸੂਟ ਖੋਲ੍ਹ ਕੇ ਵਿਖਾਓ, ਕਿਉਂਕਿ ਇਹ ਆਲ ਓਵਰ ਸੂਟ ਨੇ, ਠੀਕ ਹੈ। ਆਹ ਦੇਖ ਲਓ, ਇੱਕ ਹਿਸਾਬ ਦਾ ਸਾਰਾ ਪ੍ਰਿੰਟ ਖੁੱਲ੍ਹਿਆ ਪਿਆ, ਦੁਪੱਟਾ ਤੁਹਾਡੇ ਨਾਲ ਹੈ। ਚਲੋ ਜੀ, ਲਓ ਜੀ, ਕਰੀਮੀ, ਫੁੱਲ ਕਰੀਮ ਸੂਟ, ਬਹੁਤ ਹੀ ਪਿਆਰਾ। ਲਓ ਜੀ, ਬਹੁਤ ਹੀ ਪਿਆਰਾ। ਚਲੋ ਵਧੀਆ, ਚੈੱਕ ਕਰੋ, ਡੋਬੀ ਦੇ ਪ੍ਰਿੰਟ ਹੈਗੇ ਨੇ, ਬਹੁਤ ਹੀ ਸੋਹਣੇ। ਲਓ ਜੀ, ਇਹ ਪ੍ਰਿੰਟ ਦੇਖੋ ਤੁਸੀਂ, ਚੁੱਕ ਬੇਟਾ ਫੋਨ। ਠੀਕ ਹੈ, ਨਾਲੇ ਪੱਟੀ ਲੱਗੀ ਹੋਈ ਹੈ, ਪੈਚ ਹੋਇਆ, ਕੰਮ ਬਹੁਤ ਬਹੁਤ ਸੋਹਣਾ। ਚਲੋ ਲਓ ਜੀ, ਇਹ ਦੇਖੋ, ਕਾਟਨ ਕੈਮਰਿਕ ਪਿਓਰ ਹੈ ਸਾਰੀ। ਚਲੋ ਬੇਟਾ, ਇਹ ਚ ਡਿਜ਼ਾਈਨ ਹੀ ਬੜੇ ਮੰਗਵਾਏ ਮੈਂ, ਇਹਦੇ ਡਿਜ਼ਾਈਨ ਹੀ ਬੜੇ ਆਏ ਨੇ। ਲਓ ਜੀ, ਆਹ ਦੇਖੋ, ਕਿਆ ਹੀ ਬਾਤ। ਲਓ ਜੀ, ਆਹ ਦੇਖੋ, ਬਹੁਤ ਸੋਹਣੇ suit, all over suit with full pure ਦੁਪੱਟਾ। ਲਓ ਜੀ, ਬਲੈਕ ਦੇ ਵਿੱਚ ਇੱਕ ਇਹ ਵੀ। ਚਲੋ, ਸਿੱਧਾ ਰੱਖੋ ਪੁੱਤਰ। ਹਾਂ। ਲਓ ਜੀ, ਇਹ ਕਲਰ ਬਹੁਤ ਸੋਬਰ ਹੈ। ਇਹ ਦੇਖੋ, ਆਲ ਓਵਰ ਸੂਟ, ਨਾਲ ਦੁਪੱਟਾ ਪਿਓਰ ਦਾ। ਲਓ ਜੀ, ਇਹ ਵੀ ਲਾਸਟ ਲਾਸਟ ਹੀ ਬਚੇ ਨੇ, ਫਾਇਦਾ ਚੁੱਕ ਲਓ। ਚਲੋ ਬੇਟਾ, ਇੱਦਾਂ ਸੂਟ ਨੇ ਜੀ ਉਹ ਵਾਲੇ ਸਾਰੇ ਜਿਹੜੇ ਤੁਹਾਨੂੰ ਵਿਖਾਏ ਆਪਾਂ ਪਹਿਲਾਂ। ਆਲ ਓਵਰ ਸੂਟ, ਦੁਪੱਟਾ ਪਿਓਰ ਦਾ, ਨਾਲੇ ਵੇਖੋ, ਸਭ ਤੋਂ ਵੱਡੀ ਗੱਲ, ਕੁਛ ਲਵਾਉਣ ਦੀ ਲੋੜ ਹੀ ਨਹੀਂ ਤੁਹਾਨੂੰ, ਸਿਰਫ ਸਟਿਚ ਕਰਾਉਣਾ ਸੂਟ ਤੇ, ਸਭ ਕੁਝ ਤੇ ਲੱਗਾ ਲਗਾਇਆ। ਕੈਟਰਿੰਗ ਵਾਲਾ ਹੀ ਕੰਮ ਹੈ ਜੀ ਸੂਟ ਦੇ ਉੱਤੇ। ਬਸ ਡਨ ਡਨ ਡਨ। ਚਲੋ ਬੇਟਾ ਅੱਗੇ। ਲਓ ਜੀ, ਇਹ ਬਲੈਕ ਬਾਰੇ ਕਹਿ ਰਹੇ ਖੋਲ੍ਹ ਕੇ ਦਿਖਾਓ, ਸ਼ਰਟ ਖੋਲ੍ਹੀਂ ਦਾ ਦੁਪੱਟਾ। ਆ ਲਓ ਜੀ, ਠੀਕ ਹੈ, ਆਹ ਪ੍ਰਿੰਟ ਹੈ, ਦੁਪੱਟਾ ਵਿਖਾ ਦੇ ਬੇਟਾ, ਕਰੀਮੀ ਦੁਪੱਟਾ, ਕਰੀਮੀ। ਚਲੋ ਤੇ ਲਓ ਜੀ, ਫਿਰ ਚੈੱਕ ਕਰੋ। Thank you ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Gulab Suits ਵੱਲੋਂ। ਤੇ ਇਹ ਲਓ ਜੀ, ਫਿਰ ਤੁਹਾਡਾ ਇਹ ਸਭ ਤੋਂ ਫੇਵਰੇਟ ਪ੍ਰਿੰਟ ਜਿਹੜਾ ਮੰਗਵਾ ਦਿੱਤਾ ਹੈ, ਠੀਕ ਹੈ ਜੀ, ਸਲਵਾਰ ਕਢਾਈ ਵਾਲਾ, ਚੈੱਕ ਕਰ ਲਓ। ਚਲੋ ਜੀ, ਲਓ ਜੀ, ਨੈਕਸਟ। ਓਏ ਹੋਏ ਹੋਏ। ਚਲੋ, ਕਾਟਨ ਕੈਮਰਿਕ ਹੈ ਸਾਰੀ ਜੀ।
ਹਾਂਜੀ ਭੈਣ ਜੀ, ਤੁਸੀਂ ਵੀ ਆ ਗਏ ਜੀ ਲੱਡੂ? ਹਾਂਜੀ, ਠੀਕ ਹੈ, ਓਕੇ ਓਕੇ, ਠੀਕ ਹੈ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਉੱਧਰ ਕਰੋ ਨਾ।
ਕਰਤੀ ਨਹੀਂ, ਕਰਤੀ, ਕਰਤੀ, ਠੀਕ ਹੈ। ਚਲੋ, ਸੋਹਣਾ ਪੁੱਤਰ ਨਾਜੂ, ਨਾਜੂ ਗੰਦਾ ਪੁੱਤਰ ਕਿ ਸੋਹਣਾ ਪੁੱਤਰ? ਨਹੀਂ, ਨਹੀਂ, ਨਹੀਂ। ਸੀਆ, ਅੱਛਾ, ਉਹ ਸੀਆ, ਠੀਕ ਹੈ। ਚਲੋ, ਜਾ ਮੰਮਾ ਨੂੰ ਕਹੋ ਪਾਪਾ ਰੋਟੀ ਦਿਓ, ਜਾਓ। ਸ਼ਾਬਾਸ਼, ਗੁੱਡ ਗਰਲ। ਲਓ ਜੀ, ਬਹੁਤ ਹੀ ਪਿਆਰੇ ਸੂਟ ਨੇ। ਚਲੋ, ਮਿੰਟੋ ਮਿੰਟੀ ਦਿਖਾਈ ਜਾਓ ਪੁੱਤਰ। ਲਓ ਜੀ, ਇਹ ਪ੍ਰਿੰਟ ਬਹੁਤ ਹੀ ਪਿਆਰਾ। ਇਹ ਪਿਓਰ ਕੈਮਰਿਕ ਕਾਟਨ ਹੈ, ਦੁਪੱਟਾ ਟ੍ਰਿਪਲ ਡਾਈ। ਚਲੋ ਜੀ, ਜਾਓ, ਜਾਓ, ਕਹੋ ਮੰਮਾ ਰੋਟੀ ਦਿਓ। ਚਲੋ ਜੀ। ਫੋਲਡ ਕਰਕੇ ਸੁੱਟੋ ਬੇਟਾ, ਇੱਧਰ ਨਾ ਸੁੱਟੋ ਮੇਰੀ ਧੀ। ਹਾਂ, ਸ਼ਾਬਾਸ਼। ਲਓ ਜੀ, ਲਓ ਜੀ, ਇਹ ਪ੍ਰਿੰਟ ਦੇ ਬਹੁਤ ਮੈਸੇਜ ਆ ਰਹੇ ਨੇ। ਚਲੋ, ਕਾਟਨ ਸਾਰੀ ਟੈਮਰਿਕ। ਤਲੋ ਅੱਧੇ ਅੱਧੇ ਤਲੋ। ਆਈ ਲੋ। ਅੱਡਾ। ਅੱਗਾ। ਆਜਾ। ਚਲੋ ਬੇਟਾ, ਤੇ ਰੋਟੀ ਤੇ ਲਿਆ ਦਿਓ ਮੈਨੂੰ। ਮੰਮਾ ਨੂੰ ਕਹੋ ਰੋਟੀ ਲਿਆ ਦਿਓ। ਚਲੋ, ਸਕਰੀਨਸ਼ਾਟ ਲਈ ਜਾਓ। <laughs> ਚਲੋ। ਸੀਆ। ਨਹੀਂ ਤੇ ਦਿਨੇ ਇਦਾਂ ਦੀ ਵੀਡੀਓ ਬਣਦੀ ਨਹੀਂ ਸੀ ਕਦੀ, ਜੇ ਉਹ ਨਾ ਲੱਗੇ ਹੁੰਦੇ ਅੱਗੇ, ਹਨਾ। ਧੁੱਪ ਬੜੀ ਆਂਦੀ ਨਾ। ਨੋ ਪੁੱਤ, ਨੋ, ਆਵਾਜ਼ ਆਂਦੀ ਫਿਰ ਤੁਹਾਡੀ ਵੀਡੀਓ 'ਚ ਤਾਂ। ਗੁੱਡ ਕਰ ਲੈਣਾ ਤੁਸੀਂ। ਲਓ ਜੀ ਦੋਸਤੋ, ਕਰੋ ਬੁੱਕ ਜਿੰਨੇ ਚਾਹੀਦੇ। ਅੱਛਾ, ਠੀਕ, ਠੀਕ ਹੈ ਪੁੱਤ, ਠੀਕ। 3, 4, A4, B4। ਦੇ ਦੇ ਦੇ। ਵਾਹਿਗੁਰੂ ਜੀ ਕਰ ਦਿਓ। ਬਾਬਾ ਜੀ, ਬਾਬਾ ਜੀ ਕਿੱਥੇ ਆ? ਆਹੋ, ਅੱਛਾ, ਫੋਟੋ ਅੰਦਰ ਰੱਖੀ ਮੈਂ। ਚਲੋ, ਚਲੋ ਅੱਗੇ, ਸ਼ਾਬਾਸ਼। ਬਹੁਤ ਪ੍ਰਿੰਟ ਨੇ, ਪ੍ਰਿੰਟ ਕਾਫੀ ਆਏ ਹਨ। ਚਲੋ ਜੀ। ਚਲੋ ਜੀ। Thank you. ਲਓ ਜੀ, ਕਿਆ ਹੀ ਬਾਤ ਹੈ, ਪਿਓਰ ਕੈਮਰਿਕ ਕਾਟਨ ਸੂਟ ਹੈ ਸਰਪਲਸ ਦੀ। ਦੁਪੱਟਾ ਚੈੱਕ ਕਰਾਓ ਜੀ ਫਿਰ ਇਹਦਾ। ਕੋਟਾ ਦਾ ਦੁਪੱਟਾ, ਪੈਚ ਲੱਗਾ ਹੋਇਆ ਸਾਰਾ ਦੁਪੱਟੇ ਦੇ ਫੋਰ ਸਾਈਡ ਸੈਂਟਰ 'ਚ। ਅਗਲਾ ਕਲਰ ਉਹ ਵੀ ਵਿਖਾਓ, ਇਹਦੇ ਉੱਤੇ ਰੱਖ ਦੇ।
ਲਓ ਜੀ, ਆਹ ਚੈੱਕ ਕਰੋ ਤੁਸੀਂ ਕਿਤੇ, ਪ੍ਰਿੰਟ ਬਹੁਤ ਸ਼ਾਨਦਾਰ ਆ ਤੇ ਦੁਪੱਟਾ ਤੁਹਾਡੇ ਰੂਬਰੂ। ਓਏ ਹੋਏ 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 ਜੀ, ਇਹ ਸ਼ਰਟ ਆਏਗੀ, ਓਕੇ। ਇਹ ਇਹਦੀ ਪਲੇਨ ਬਾਟਮ ਤੇ ਇਹਦੇ ਦੁਪੱਟੇ ਤੇ ਵਰਕ। ਇਹ ਦੁਪੱਟਾ ਸਾਰਾ ਹੀ ਵਰਕ ਹੋਇਆ ਜੀ। ਚਲੋ ਜੀ, ਫਿਰ ਜਿਹੜੇ ਪ੍ਰਿੰਟਾਂ ਦਾ ਇੰਤਜ਼ਾਰ ਸੀਗਾ ਤੁਹਾਨੂੰ, ਪਿਓਰ ਕੈਮਰਿਕ ਕਾਟਨ ਦੇ ਪ੍ਰਿੰਟ ਆ ਗਏ ਨੇ ਬੜੇ ਹੀ। ਪੁੱਤਰ, ਇਹ ਇਦਾਂ ਨਹੀਂ ਵਿਖਾਣਾ ਹੈਗਾ ਮੇਰੀ ਧੀ, ਇਹਨੂੰ। ਹਾਂ ਹਾਂ, ਇਦਾਂ ਰੱਖੋ ਸਿੱਧੇ। Very good. Bottom ਵਿਖਾਓ ਇਹਦੀ। ਇਹ ਪ੍ਰਿੰਟ ਬਹੁਤ ਸੋਹਣਾ ਲੱਗਾ ਮੈਨੂੰ। ਇਹ ਸਾਰੇ ਓਰੀਜਨਲ ਬੀਬਾ ਦੇ ਪ੍ਰਿੰਟ ਹੈਗੇ ਦੋਸਤੋ, ਠੀਕ ਹੈ ਜੀ। ਇੰਪੋਰਟਡ ਫੈਬਰਿਕ ਹੈ ਸਾਰਾ ਹੀ Gulab Suits ਕੋਲ। ਵਧੀਆ ਚੀਜ਼ਾਂ ਚੈੱਕ ਕਰੋ ਤੁਸੀਂ ਕਿਤੇ। ਲਓ ਜੀ ਫਿਰ, ਓਏ ਹੋਏ ਹੋਏ, ਇਹ ਪ੍ਰਿੰਟ ਦੀ ਤੇ ਤਬਾਹੀ ਆ। ਅੰਬੀਆਂ ਵਾਲਾ ਪ੍ਰਿੰਟ ਕਿੱਥੇ? ਓਏ ਹੋਏ, ਇਹ ਪ੍ਰਿੰਟ ਮੈਨੂੰ ਬੜਾ ਫਾਈਨ ਲੱਗਾ। ਇਹਦੇ ਉੱਤੇ ਰੱਖ ਦੇ, ਰੱਖ ਦੇ, ਕੋਈ ਗੱਲ ਨਹੀਂ, ਇਹਦੇ ਉੱਤੇ ਰੱਖ। ਲਓ ਜੀ ਫਿਰ ਆਹ ਦੇਖੋ, ਫੁੱਲ ਪ੍ਰੋਪਰ ਕਲਰਫੁਲ ਚੀਜ਼ਾਂ ਨੇ, ਬਹੁਤ ਹੀ ਸ਼ਾਨਦਾਰ, ਜਾਨਦਾਰ। ਚਲੋ ਪੁੱਤਰ, ਅਗਲਾ ਜੀ। ਪੁੱਤਰ, ਬਹੁਤ ਬਹੁਤ ਜ਼ਿਆਦਾ ਜ਼ਿਆਦਾ ਨਹੀਂ ਖੋਲ੍ਹਣਾ, ਇੰਨਾ ਕੁ ਖੋਲ੍ਹ ਲਓ ਬਸ। ਹਾਂ, ਆਹ ਦੇਖੋ ਪ੍ਰਿੰਟ, ਵਾਓ। ਓਏ ਹੋਏ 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 ਹੋਏ। ਇਹ ਤੇ ਮੈਂ ਕਹਿੰਦਾ ਇਹਦੇ ਪਿੱਛੇ ਤੇ ਲੜਾਈ ਹੋਣੀ, ਮੈਨੂੰ ਪਤਾ, ਕਿਉਂਕਿ ਪਲਿੰਥ ਹੀ ਬੜਾ ਸੋਹਣਾ ਤਲੋ ਅੱਧੇ। ਸੋਹਣਾ ਮਨ ਮੋਹਣਾ। ਆ ਵੀ ਕੱਢੇ ਸਾਰੇ ਆਹ ਵਾਲੇ?
ਸਾਰੇ।
ਓਕੇ, ਲਓ ਜੀ, ਇਹ ਪ੍ਰਿੰਟ ਚੈੱਕ ਕਰੋ। ਇਹ ਬੀਬਾ ਦਾ, ਇਹ ਸਾਈਬਾ ਦਾ ਫੈਬਰਿਕ। ਹਾਂ, ਚਲੋ, ਚਲੋ, ਚਲੋ। ਓਏ ਹੋਏ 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 ਹੋਏ, ਵਾਓ ਚਾਚਾ, ਵਾਓ। ਓਏ, ਅੱਜ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਪ੍ਰਿੰਟ ਮੈਂ ਤੁਹਾਨੂੰ ਠਾ ਠਾ ਦੇ। ਓ ਹੋ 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 ਹੋ, ਇਹ ਕਿੱਥੋਂ ਆ ਗਿਆ ਜੀ ਓਏ? ਵਾਓ। ਮੈਂ ਕਿਹਾ ਜੀ, ਇੰਪੋਰਟਡ ਡਿਜੀਟਲ ਪ੍ਰਿੰਟ ਸਾਰੇ। ਹਾਂ, ਲੰਬੇ ਰੱਖੋ, ਵਿਛਾ ਦੇ, ਵਿਛਾ ਦੇ, ਵਿਛਾ ਦੇ, ਬਿਲਕੁਲ, ਬਿਲਕੁਲ ਸਹੀ। ਚਲੋ ਪੁੱਤ, ਚੁੱਕ ਲਓ ਇਹਨੂੰ, ਇਹਦੇ ਉੱਤੇ ਰੱਖ ਦਿਓ। ਲਓ ਜੀ, ਬਹੁਤ ਹੀ ਸ਼ਾਨਦਾਰ। ਔਰ ਇਹਦੀ ਬਾਟਮ ਚੈੱਕ ਕਰੋ। ਲਓ ਜੀ, ਇਹ ਤੇਰੇ ਮੈਂ ਪਿਓਰ ਕੈਮਰਿਕ ਦੀ ਬਾਟਮ ਹੈ ਸਾਡੇ ਕੋਲ ਜੀ। ਇਹ ਘੇਰਾ ਆਏਗਾ ਸਾਰਾ ਹੀ ਇਹਦਾ, ਉਹ ਸ਼ਰਟ ਉੱਪਰਲੀ। ਚਲੋ, ਇਹ ਦਿਖਾਓ ਫਿਰ ਤੁਸੀਂ ਬੇਟਾ। ਹਰ ਇੱਕ ਪ੍ਰਿੰਟ ਤੁਸੀਂ ਕਹਿਣਾ ਕਿ ਭਾਜੀ ਐਂਡ ਕਰਾ ਦਿੱਤੀ ਜੀ ਅੱਜ ਤੇ। ਰੱਖ ਦੇ ਤੇ ਉੱਤੇ। ਲਓ ਜੀ, ਵਾਓ, ਬਹੁਤ ਹੀ ਪਿਆਰੀ। ਦੋਸਤੋ, ਅਸੀਂ ਕੋਈ ਫਿਲਟਰ ਨਹੀਂ ਜੇ ਲਾਉਂਦੇ, ਕੋਈ ਇਫੈਕਟ ਨਹੀਂ ਜੇ ਲਾਉਂਦੇ। ਜੋ ਨੈਚੁਰਲ ਸਾਡਾ ਆਈਫੋਨ ਕਲਰ ਫੜਦਾ, ਅਸੀਂ ਉਹੀ ਸੂਟ ਦਿੰਨੇ ਆਂ। ਅਸੂਲਨ ਜਿਹੜੀ ਗੱਲ ਆ, ਠੀਕ ਹੈ ਨਾ? ਉਹਦੀ ਬਾਟਮ ਵਿਖਾ ਬੇਟਾ। ਆਇਆ ਤੇਰੇ ਮੈਂ।
ایہناں کالی لبھنی اے تینوں، دسو۔
نہیں۔
فیر چل۔ آہو، بس آ گیا، ویڈیو بنا لین دو۔ لو جی، آہ چیک کرو۔ میں کہندا اج دے پرنٹ تباہی نہ ہو گئے تے فیر جو مرضی کہہ دیو۔ لو جی، آہ دیکھو، ایہہ پرنٹ تے اسیں اوہ وی بنوایا دوپٹے والا وی۔ اوئے ہوئے ہوئے ہوئے، بہت ہی پیارا۔ آہ دیکھو، ہاں، سدھا کر پتر ایہنوں۔ ایہہ پرنٹ آ سرپلس پیور۔ یار دوستو، ایہہ پرنٹ کتھوں لبھنے نیں، مینوں دسو ذرا فیر تسیں۔ لو جی، ہاں رکھو پتر۔ واؤ۔ لو جی، کرو بک فیر، جنے مرضی کر لو بک ایہدے۔ آہ رکھو پتر، ایہہ پرنٹ مینوں بڑا فائن لگا، بہت سوہنا لگا۔ اوئے ہوئے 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 ہوئے۔ Kite print. لو جی، چھوٹی بوٹی۔ لو جی لو، کیا ہی بات جی۔ آ گیا جی تہاڈا روبرو۔ دوستو، پہلاں دس دئیے، ایہدے نال کیمبرک کاٹن نہیں ملی، ایہہ پیور پاپلین کاٹن لگا دتی آپاں، پر ایہہ کپڑا بڑا ودھیا جے وی، پاپلین کاٹن لائی جے۔ What a beautiful prints, بہت ہی سوہنے prints, pure cambric cotton. Screen shot لوو تے بک کرو۔ Screen shot. ایہنوں پورا پتیاں والا ہیگا، تھوڑا اوپن کر دے بس، ایداں، ہاں، ایداں، ایداں۔
پتیاں تے کیہڑا اوہ لگ گیا؟
پتیاں والا آپاں کی پتا کیلے اک ادھے لگے ہون۔ ہاں۔ چلو جی۔
ایتھے وی لگے ہوئے آ۔
لو جی، کاٹن ٹیمرک۔ لو جی، ایہنوں اوپن کر تھوڑا، ایہہ نواں پرنٹ ہے نا۔ لو جی، اوسے وچ جی پرنٹ تھوڑا جیہا مطلب نواں۔ فائدہ تہاڈا، میلہ لوو لٹ۔ چلو جلدی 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 بیٹا، ٹائم ہے نہیں ہیگا ایہدا۔
کتھے گیا ٹائم؟
جلدی کرو، خربوزہ کھا لے دینا میں۔
تے فیر ٹائم نہیں ہوندا۔
چک بیٹا وائٹ چک، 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 شاباش۔ لو جی، نویں نکور چکور پیور پرنٹ۔ لو جی، چکی جاؤ میلہ، لٹی جاؤ فائدہ۔ واؤ۔ چلو، لو جی، ایہہ وی تہاڈا تتلی والا میں دوا دتا جے تہانوں۔ ایہہ مت دیا تی مل توں لو۔ بیبیاں بڈھیاں تھس کر دینیاں سی۔ تھس نہیں، خوش۔ چلو۔ اک تے ہچکا چڑھ گیا ہن۔ چلو بلیک دکھاؤ جی۔ چلو ایہہ وی دکھا دیو اورنج۔ لو جی۔ اوہ وائٹ وی ہیگا نیچے بیٹا۔ اوہ وی اودھر۔
میں ویکھیا۔
جلدی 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 یار۔ لو جی، لو لو۔
ਓਏ ਹੋਏ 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 ਹੋਏ, ਇਹ ਪਿਓਰ, ਬਹੁਤ ਹੀ ਜ਼ਿਆਦਾ pure cotton, ਬਹੁਤ ਹੀ ਜ਼ਿਆਦਾ pure cotton ਹੈ। ਇਹ ਡੋਬੀ ਪ੍ਰਿੰਟ ਹੈ ਜੀ, ਬਹੁਤ ਹੀ ਸ਼ਾਨਦਾਰ ਆਲ ਓਵਰ ਸੂਟ ਆਏਗਾ। ਚਲੋ ਚੱਕੀ ਜਾਓ ਫੱਟੇ, ਮਿੰਟੋ ਮਿੰਟ ਰੱਖੀ ਜਾਓ ਮੇਰਾ ਪੁੱਤਰ, ਫੜੀ ਜਾਓ ਸਪੀਡ। ਚੱਲ ਬਈ, pure cotton all over print ਆ ਗਏ ਨੇ ਜੀ। 650 ਰੁਪਏ ਦਾ ਇੱਕ ਸੂਟ, 650। ਚਲੋ, ਵਾਹ ਜੀ ਵਾਹ। ਚੱਲ, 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 ਚੱਲ। ਇਹਨਾਂ ਸਕਾਈ ਬਾਟਮ ਵੀ ਮਿਲ ਜੇਗੀ, ਆਲ ਓਵਰ ਵੀ ਮਿਲ ਜੇਗਾ। ਇਹ ਹੈਗੀ ਜੀ ਮੋਡਾਲ ਕਾਟਨ। ਚਲੋ, ਸੋਟੀ ਬੂਟੀ, ਸੋਟੀ ਬੂਟੀ, ਬੂਟੀ ਸੋਟੀ, ਬੂਟੀ ਸੋਟੀ, ਸੋਟੀ ਬੂਟੀ। ਵੇ ਮੱਖਣਾ, ਸਾਰੇ ਫੜਾ ਦੇ ਕੁੜੀਏ ਤੂੰ ਨੀ ਪ੍ਰਿੰਟ, ਮਿਕਸ ਮੈਚ ਵੀ ਫੜਾ ਦੇ ਮੈਨੂੰ ਤੂੰ ਕੁੜੀਏ ਪ੍ਰਿੰਟ। ਯੈਲੋ ਯੈਲੋ ਤੇ ਘੜੀ ਲੈ ਲੋ, ਜਿੱਦਾਂ ਆਂਦੇ ਆਉਂਦੇ, ਚੱਲ ਤੂੰ ਮਿਕਸ ਮੈਚ ਪਕੌੜੇ। ਹੋਰੇ ਹੋਈ ਜਾਂਦਾ ਮੈਨੂੰ ਕੀ, ਹਾਏ ਨੀ ਤੈਨੂੰ, ਹਾਏ ਨੀ ਤੈਨੂੰ ਨੱਚਦੀ ਵੇਖ ਕੇ। ਇਹਨਾਂ ਬਲੈਕ ਬਾਟਮ, ਇੱਧਰ ਆ ਸੀਆ, ਇੱਧਰ ਆਈਂ ਭੱਜ ਕੇ। ਚਲੋ ਉੱਥੋਂ ਰਹਿਣ ਦੇ, ਰਹਿਣ ਦੇ, ਰਹਿਣ ਦੇ, ਬੈਠੀ ਰਹਿ। ਲਓ ਜੀ ਲਓ, ਦੱਸ ਦੇਣਾ। ਆਹ ਵੇਖੋ ਪ੍ਰਿੰਟ ਕਿੱਡਾ ਸੋਹਣਾ। ਕਿਰਨ, ਬਲੈਕ ਪ੍ਰਿੰਟ ਫੜਨਾ, ਬਲੈਕ ਪ੍ਰਿੰਟ ਨਾਲ ਉਹ ਲਾ ਦੇ ਮੇਰੀ ਧੀ। ਲੱਗ ਗਿਆ ਨਾ ਪਤਾ? ਓਏ ਹੋਏ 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 ਹੋਏ, ਆਹ ਚੀਜ਼ ਦੇਖੋ ਤੁਸੀਂ। ਵਾਹ ਜੀ ਵਾਹ। ਨਾਲ ਇਹਦੇ ਬਲੈਕ ਬਾਟਮ ਆਏਗੀ ਜੀ। ਇਹ ਮੈਚਿੰਗ ਚ ਮਿਲੇਗਾ ਹੁਣ ਤੁਹਾਨੂੰ। ਚਲੋ ਬੇਟਾ, ਚੱਕ ਦੋ ਫੱਟੇ। ਆਏ ਹੋਏ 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 ਹੋਏ। ਜ਼ਬਰਦਸਤ, ਜ਼ਬਰਦਸਤ। ਲਓ ਜੀ, ਇਹ ਮੈਚਿੰਗ ਵੀ ਆ ਗਿਆ ਤੇ ਮੈਂ ਕਿਹਾ ਛਾ ਗਿਆ। ਤ੍ਰਿਗੜਦੁਮ, ਤ੍ਰਿਗੜਦੁਮ, ਠਾ, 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 ਤ੍ਰਿਗੜਦੁਮ, ਤ੍ਰਿਗੜਦੁਮ। ਜ਼ਜ਼ਾ, ਜ਼ਜ਼ਾ, ਜੈਪੁਰੀ। ਸ਼ਸ਼ਾ, ਸ਼ਸ਼ਾ, ਗੋਂਗਲੂ। ਤੇ ਦੱਦਾ, ਦੱਦਾ, ਦਵਾਤ। ਜ਼ਜ਼ਾ, ਜ਼ਜ਼ਾ, ਜ਼ਿਗਜ਼ੈਗ। ਤੇ ਪਪਾ, ਪਪਾ, ਪਿੰਕ। ਤੇ ਨੰਨਾ, ਨੰਨਾ, ਨੀਲਾ। ਤੇ ਜੱਜਾ, ਜੱਜਾ, ਜਾਮਨੂ। ਤੇ ਹਰਾ, ਹਰਾ ਨਾਲ ਪਿੰਕ। ਇਹ ਹੋ ਗਿਆ, ਹੋ ਗਿਆ, ਹੋ ਗਿਆ। ਉਹ ਫੜਾਓ, ਫੜਾਓ, ਅੱਗੇ ਪਿਆ। ਆਹੋ, ਆਹ ਵਾਲੇ ਫੜਾ। ਲੋ, ਲੈ। ਆਹ ਤੇ ਸੱਸਾ, ਸੱਸਾ ਸਕਾਈ ਬਲੂ। ਬਹੁਤ ਸੋਹਣੇ ਪ੍ਰਿੰਟ ਹੈਗੇ ਨੇ। ਲੈ ਲਾ। ਇਹ ਪ੍ਰਿੰਟ ਬਹੁਤ ਹੀ ਫਾਈਨ। ਇਹ ਮੇਰੇ ਕੋਲ ਦੋ ਤਿੰਨ ਗਾਹਕਾਂ ਨੇ ਪੁੱਛਿਆ, ਮੈਂ ਵੇਖ ਗਿਆ।
ਚਲੋ ਅੱਜ ਦੀ ਵੀਡੀਓ 'ਚ ਲੈ ਲੈਣਗੇ ਉਹ। ਮਾਫੀ ਦਿਓ ਜੀ ਜਿਨ੍ਹਾਂ ਨੂੰ ਮੈਂ ਕਿਹਾ ਵਿਕ ਗਿਆ, ਅੱਜ ਦੀ ਵੀਡੀਓ 'ਚ ਬੁੱਕ ਕਰ ਲਿਓ, ਕਿਉਂਕਿ ਖਲਾਰਾ ਬੜਾ ਪਿਆ ਹੁੰਦਾ, ਨਹੀਂ ਲੱਭਦੇ ਪ੍ਰਿੰਟ, ਫਿਰ ਕੀ ਕਰੀਏ। ਆਹ ਬਹੁਤ ਸੋਹਣੀ ਚੀਜ਼ ਆਹ ਤੇ ਮੈਂ ਕਹਿੰਦਾ ਪ੍ਰਿੰਟ ਹੀ ਇੰਨਾ ਕੁ ਫਾਈਨ ਆ ਨਾ, ਇਹ ਕਾਟਨ ਬੜੀ ਵਧੀਆ ਜੇ। ਇੱਕੋ ਹੀ ਸੂਟ ਜੇ ਮੇਰੇ ਕੋਲ ਆਹ ਵਾਲਾ, ਬਾਅਦ ਚ ਮੈਨੂੰ ਪ੍ਰਿੰਟ ਹੀ ਨਹੀਂ ਮਿਲਿਆ ਤੇ ਹਜੇ ਤੱਕ ਨਹੀਂ ਮਿਲ ਰਿਹਾ। ਰਿਐਲਿਟੀ ਨਹੀਂ ਮਿਲਦਾ ਪਿਆ। ਉਹਨੂੰ ਮੈਂ ਕਿਹਾ, "ਭਰਾ ਮੈਨੂੰ ਮੰਗਾ ਦੇ 100-150 ਸੂਟ," ਬਟ ਨਹੀਂ। ਜਿਹੜਾ ਇੱਕ ਵਾਰੀ ਆ ਗਿਆ ਉਹ ਤੇ ਬਹੁਤ ਹੀ ਤਰਲੇ ਮਿੰਨਤਾਂ ਨਾਲ ਆ। ਹਾਏ ਹਾਏ, ਲਓ ਜੀ ਫਿਰ, thank you. ਲਓ ਜੀ ਫਿਰ ਸਲਵਾਰ ਕਢਾਈ, ਸਲਵਾਰ ਕਢਾਈ। ਚਲੋ, ਬਿਨਾਂ ਦੁਪੱਟੇ ਤੋਂ, ਅੱਖਾਂ 'ਚ ਘਟੀ ਤੋਂ। ਲਓ ਜੀ, ਬਾਟਮ ਵਰਕ। ਚਲੋ ਜੀ।
ਬਾਟਮ ਦੇ ਹਿਸਾਬ ਨਾਲ ਵਿਛਾਈ ਜੀ।
ਚਲੋ ਕੋਈ ਗੱਲ ਨਹੀਂ ਜੀ। ਚਲੋ ਜੀ, pure cotton. ਇਹ ਸੂਟ ਆ ਵੇਖਿਆ ਨਾ, ਡਿਮਾਂਡ ਕਿੰਨੀ ਆਈ ਇਹਦੀ। ਚਲੋ। ਉਹ ਦੱਸ ਨੀ ਗੁਲਾਬ ਰੰਗੀਏ, ਤੈਨੂੰ ਕਿਤੇ ਪਿਆਰ ਤੇ ਨਹੀਂ, ਪਿਛਲੇ ਜਨਮ ਦਾ ਕੋਈ ਤੇਰੇ ਤੇ ਉਧਾਰ ਤੇ ਨਹੀਂ। ਦੱਸ ਨੀ ਗੁਲਾਬ ਰੰਗੀਏ। ਤੂੰ ਹੀ ਮੁਟਿਆਰ ਤੇ ਨਹੀਂ, ਤੂੰ ਮਿੱਠੇ ਚੌਲ ਖਾਣ ਵਾਲੀ ਤੇ ਨਹੀਂ। ਹਾਏ ਹਾਏ, ਆਏ ਹਾਏ, ਆਏ ਹਾਏ, ਬਦੋ ਬਦੀ ਅੱਖ ਲੜੀ ਬਦੋ ਬਦੀ, ਮੌਕਾ ਮਿਲੇ ਕਦੇ ਕਦੇ। ਇਹ ਪ੍ਰਿੰਟ ਬਹੁਤ ਸ਼ਾਨਦਾਰ। ਚਲੋ ਬੇਟਾ ਅਗਲੇ। ਓ ਤੂੰ ਜੂਲੀਅਟ ਜੱਟ ਦੀ ਏਂ। ਗਾਣੇ ਟ੍ਰੈਂਡਿੰਗ 'ਚ ਚੱਲਣ ਡਏ। ਚਲੋ ਬੇਟਾ। ਹਾਏ ਫੁੱਲ ਨੀ ਗੁਲਾਬ ਦੀ। ਚਲੋ ਬੇਟਾ, ਚਲੋ ਜਲਦੀ ਰਹੋ। ਚਲੋ, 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 ਜਲਦੀ ਚਲੋ। ਆਹ ਕੈਮਰਿਕ ਕਾਟਨ ਦੇ ਉੱਤੇ ਪ੍ਰਿੰਟ ਆ ਗਿਆ, ਬੜੇ ਸ਼ਾਨ। ਲੋ ਜੀ, ਇਹਦਾ ਹੀ ਬੇਸਬਰੀ ਤੋਂ ਇੰਤਜ਼ਾਰ ਸੀਗਾ। ਆਹ ਫੈਬਰਿਕ ਲੋ ਜੀ, ਤੁਹਾਨੂੰ ਆਪਾਂ ਇਹਦੀ ਪੁੱਠ ਵੀ ਵਿਖਾਈਏ ਫੈਬਰਿਕ ਦੀ। ਆਹ ਵੇਖ ਲਓ, ਠੀਕ ਹੈ, ਐਮਬ੍ਰੋਇਡਰੀ ਆ ਸਾਰੀ ਚਿਕਨ ਦੀ ਐਮਬ੍ਰੋਇਡਰੀ ਹੈ, ਡਿਜੀਟਲ ਪ੍ਰਿੰਟਿੰਗ ਹੈਗੀ ਹੈ ਸਾਰੀ। ਚਲੋ ਜੀ, ਇੱਕ ਇਹ 'ਚ ਆਏਗਾ ਜੀ ਇਹ ਵਾਈਟ ਕਲਰ। ਬਹੁਤ, ਇਹ ਤਾਂ ਦੁਕਾਨ ਤੋਂ ਹੀ, ਮੈਂ ਕਿਹਾ ਜੀ ਕਿਰਪਾ ਹੋ ਗਈ ਇਹਨਾਂ ਦੀ, ਦੁਕਾਨ ਤੋਂ ਹੀ ਖਤਮ ਹੋ ਗਏ ਸਾਰੇ। ਲੋ ਜੀ, ਬਲੈਕ, ਬਹੁਤ ਹੀ ਸੋਹਣੇ। ਪੁੱਤਰਾ ਚੁੱਕੋ ਮੇਰੀ ਧੀ। ਲੋ ਜੀ, ਆਹ ਪ੍ਰਿੰਟ ਚੈੱਕ ਕਰੋ ਕਿਤੇ ਇਹਦੇ ਚ। ਹਾਂ, ਇਹ ਚੁੱਕ ਚੁੱਕ ਜਲਦੀ। ਹਾਂ, ਇੱਕ ਇਹ ਚੈੱਕ ਕਰ, ਇਹ ਪਿਓਰ ਬਲੈਕ ਨਹੀਂ ਹੈਗਾ ਜੀ, ਅਸੀਂ ਪਹਿਲਾਂ ਦੱਸੀ ਡਲ ਬਲੈਕ ਹੁੰਦੇ ਜਿਹੜੇ, ਠੀਕ ਹੈ। ਲੋ ਇਹ ਵਾਲਾ, ਲੋ ਜੀ, ਇਹ ਦੇਖੋ, ਇਹ ਹੋਰ ਵੀ ਖੂਬਸੂਰਤ ਚਿਕਨ ਐਮਬ੍ਰੋਇਡਰੀ ਹੈ ਸਾਰੀ pure cotton ਉੱਪਰ। ਹੌਲੀ ਬੇਟਾ, ਇੰਨੀ ਕਾਹਲੀ ਕਾਹਦੀ ਪੈ ਗਈ ਮੇਰੀ ਧੀਓ? ਚਲੋ।
ਤੁਹਾਡੀ ਰੋਟੀ ਠੰਡੀ ਹੋ।
ਰੋਟੀ ਕੋਈ ਨਹੀਂ, ਖਾ ਲਾਂਗੇ। ਵਾਓ, ਓਏ ਹੋਏ, ਲੋ ਜੀ, ਇਹਦੀ ਤੇ ਫਿਰ ਡਿਮਾਂਡ ਅੰਨ੍ਹੇ ਵਾਹ।
ਤੇ جداں کہ تسیں منگ رہے سی کہ بھا جی منگوا کے دے دیو ایہہ والا، تے آ گیا جی۔ بڑا سوہنا سوٹ آ گیا، منگوا دتا سی 2.5 2.5 میٹر۔ بہت ودھیا اے۔ کریم کلر دکھا دیو۔ ایہدے وچ اک وائٹ اے، اک بلیک آ تے اک کریم آ۔ اوکے آ، ٹھیک اے جی، thank you آ۔ لو ਜੀ فیر امپورٹڈ، ایہہ وی پیور اے کے ٹیکس کاٹن اے جی، 2.5، 2.5۔ چلو، ایہناں دا تے اینا تسیں پسند کیتے نیں ایہہ پرنٹ، سارے سارے شاپ توں سولڈ ہو گئے۔ ایہہ وی لاسٹ لاسٹ ای بچے نیں اپنے کول۔ اوئے ہوئے ہوئے، کلر دیکھو کنا ودھیا، what a beautiful. آؤ جی فیر دوستو، بہت ہی پیارا سوٹ۔ ایہہ تاں پرنٹ تے ہی ٹھاہ ٹھاہ چیزاں ہیگیاں نیں نا۔ وائٹ دکھاؤ ایہہ چ۔ لو جی، pure cotton, ملائی کاٹن اے۔ باٹم دس دیو۔ اک ایہہ چ تیسرا کلر ہیگا، اوہ سانوں لبھدا نہیں پیا، مطلب کہ اوہ بلیو کلر ایہہ والا اے دوستو، ٹھیک اے۔ اک ایہہ چ مطلب تیسرا کلر ایہہ والا ہن لبھدا نہیں پیا، کھلارا بڑا پیا اے، ٹھیک اے جی۔ چلو جی، چلو۔ ہاں، اوکے پلے اے بیٹا۔ اوئے ہوئے ہوئے۔ نیکسٹ کلر، بہت پیاریاں چیزاں۔ ہاں، دکھاؤ۔ آہو، ایہدے دو دیاں فوٹوآں کھچیاں، تیجے دی کھچی نہیں آپاں۔ چلو کوئی گل نہیں۔ اورنج بار کلفی۔ ایہہ بہت سوہنے پرنٹ ہیگے، ڈارک کلر نیں، سرداری شیڈاں نیں۔ اے کے ٹیکس دی ہیگی جی کاٹن، ملائی کپڑا، خراب نہیں جے ہوندا بالکل وی، چس وی نہیں نکلدی۔ بہت ہی گھینٹ۔ واہ جی واہ۔ آل اوور آ گئے نیں جی۔ چلو چکی جاؤ۔ لو جی، ایہہ تے ہے ای بڑے، ایہہ وی اک اک ای بچیا سارا مینوں لگدا۔ چلو جی، پیور روبیا کیمبرک کاٹن۔ ایہہ چیز بہت سوہنی ہیگی جی۔ ایہہ 3 میٹر باٹم آئے گی نال ایہدے جی۔ ایہہ 2.5 میٹر شرٹ اے، 3 metre bottom, pure cambric. چلو۔ واہ جی واہ، ایہہ پرنٹ بہت سوہنے ہیگے نیں۔ واہ، چیز بہت سوہنی بندی اے۔ واہ جی واہ، thank you. فیر ایہدے تے کیا ای کہنے نیں، کیا ہی باتاں نیں۔ 2.5، 2.5۔ او جی، ایہہ پرنٹ چیک کرو تسیں، بہت ہی پیارے۔ واؤ، 5 میٹر سوٹ اے جی، بناں لائننگ توں بندا جی۔ چل، واؤ، ਬਹੁਤ ਹੀ ਪਿਆਰੇ ਆ। ਇਹ ਦੇਖੋ ਪ੍ਰਿੰਟ ਕਿੰਨਾ ਸੋਹਣਾ, ਆਲ ਓਵਰ ਸੂਟ, ਪਿਓਰ ਏਕੇ ਟੈਕਸ। ਇਹ ਵੀ ਰੱਖੋ ਬੇਟਾ ਉੱਤੇ। ਲਓ ਜੀ, ਇਹਦੇ ਤੇ ਫਿਰ ਕਿਆ ਹੀ ਕਹਿਣਾ ਯਾਰ, ਇਹ ਤੇ ਸ਼ੇਡਾਂ ਹੀ, ਇਹ ਰੂਬੀਆ ਹੈਗੀ ਸਾਰੀ। ਇਹ ਰੂਬੀਆ ਸਾਊਥ ਕਾਟਨ ਹੈ ਦੋਸਤੋ, ਪਿਓਰ 3D digital cotton.
Pink ਖਤਮ ਹੋ ਗਿਆ।
ਮੁੱਕ ਗਏ ਨੇ ਨਾ? ਪਿਸਤੇ ਲਾਈਟ ਵਿਖਾਓ। ਇਹ ਵੀ ਦੋ ਹੀ ਰਹਿ ਗਏ ਨੇ। ਚਲੋ ਚੁੱਕੋ ਬੇਟਾ, ਚੁੱਕੋ, ਚੁੱਕੋ ਇਹਨੂੰ। ਪਿੰਕ ਮੁੱਕ ਗਿਆ ਇਹ ਚੋਂ? ਹਾਂ, ਉਹ ਪੇਮੈਂਟ ਆਈਆਂ ਉਹਦੀਆਂ ਨਾ। ਪਾਰਸਲ ਸਾਰੇ ਪੈਕ ਨੇ ਨਾ?
ਜੀ।
ਸ਼ਾਬਾਸ਼, ਚੁੱਕੋ ਬੇਟਾ। ਲਓ ਜੀ, ਇੱਕ ਹੈ ਗ੍ਰੇ ਕਲਰ, ਇਹਦੇ ਵੀ ਕਲਰ ਉੱਡਦੇ ਨਹੀਂ ਲੱਭੇ ਜੀ। ਫਿਰ pure cotton sparkle shimmer, ਬਹੁਤ ਹੀ ਪਿਆਰੀ, 2.5 2.5 ਮੀਟਰ। Shirt, bottom, salt bottom. ਜੀ ਫਿਰ ਆ ਗਈ ਤੁਹਾਡੀ favourite tie and dye, tie and dye 2.5 pure linen, pure linen ਹੈ, ਬਹੁਤ ਹੀ ਫਾਈਨ ਲੋਇਆ, ਰੀਅਲ ਲੋਇਆ ਕਪੜਾ। ਵਾਓ, 2.5, 2.5। ਵਾਹ ਜੀ ਵਾਹ, ਓਏ ਹੋਏ, ਕਿਆ ਹੀ ਬਾਤ ਹੈ। ਚਲੋ ਬੇਟਾ, ਚੁੱਕ ਲਓ। ਚਲੋ, ਚਲੋ। ਵਾਓ, ਬਹੁਤ ਸੋਹਣੇ ਸੂਟ ਨੇ। ਗੱਲਬਾਤ ਪੂਰੀ ਹੈ ਜੀ। ਵਾਓ, ਤੇ ਕਲਰ ਕੰਬੀਨੇਸ਼ਨ ਹੀ ਬਹੁਤ ਪਿਆਰੇ ਨੇ, ਵਿਦਆਊਟ ਲਾਈਨਿੰਗ ਬਣਦਾ ਜੀ। ਆ ਜਾਓ ਫਿਰ, ਆ ਜਾਓ, ਰੱਖੋ ਇੱਥੇ। ਓਏ ਹੋਏ ਹੋਏ, pure cambric foil, rich foil. ਚਲੋ ਚਲੋ, ਵਾਹ ਜੀ ਵਾਹ। ਇਹ ਵੀ ਰੱਖੋ ਪੁੱਤਰ। ਲਓ ਜੀ, ਇਹ ਭਾਬੀ ਤੇਰੀ ਲੈ ਗਈ ਹੈ ਨਾ ਗ੍ਰੀਨ ਵਾਲਾ, ਗ੍ਰੀਨ ਵਾਲਾ ਹੈ ਨਾ? ਓਕੇ, ਉਹਨੇ ਪਹਿਲੇ ਦਾਅ ਲਾ ਲਿਆ ਹੋਣਾ। ਇਹ ਬੜੀ ਵਧੀਆ ਕਹਿੰਦੀ ਚੀਜ਼, ਮੈਂ ਚੰਗਾ ਲੈ ਲੈ ਪਹਿਲਾਂ ਬੀਬੀ ਤੋਂ। ਵਾਓ ਪੁੱਤਰ, ਉਹ ਸੂਟ ਨਹੀਂ ਤੁਸੀਂ ਦਿਖਾਇਆ ਉਹ ਵਾਲਾ। Wow, beautiful. Wow, ਲਓ ਜੀ, ਬਰਾਸੋ, ਕਿਆ ਹੀ ਬਾਤ ਹੈ। ਚਾਰ ਕਲਰ ਹੋਣਗੇ ਇਹਨਾਂ 'ਚ। ਇਹ ਪਿਓਰ ਕੈਮਰਿਕ ਬਰਾਸੋ ਕਾਟਨ ਹੈਗੀ ਦੋਸਤੋ, ਬਹੁਤ ਹੀ ਬਿਊਟੀਫੁਲ। ਨਾਲ ਇਹਦੇ ਚਿਕਨ ਦਾ ਬਾਟਮ ਆਏਗਾ ਪਿਓਰ, ਬਹੁਤ ਹੀ ਪਿਆਰਾ। 2.5, 2.5 ਦੋਸਤੋ, ਬਹੁਤ ਹੀ ਪਿਆਰੀ, ਜਿਹਦੇ ਨਾਲ ਮਰਜ਼ੀ ਲੈ ਲਓ। ਵਾਈਟ ਬਾਟਮ, ਠੀਕ ਹੈ ਜੀ। ਇਹ ਹੈਗਾ ਜੀ ਆਲ ਓਵਰ ਸੂਟ, ਘੇਰੇ ਤੇ ਵਰਕ। ਇਹ ਆ ਗਿਆ ਜੀ ਇਹਦਾ ਚਿਕਨ ਦਾ ਦੁਪੱਟਾ, ਦੋਨੋਂ ਸਾਈਡ ਵਰਕ। ਚਲੋ ਜੀ, ਬਿਲਕੁਲ ਸਹੀ ਬੇਟਾ। ਲਓ ਜੀ, ਚੈੱਕ ਕਰੋ ਕਿਤੇ। ਲਓ ਜੀ, ਅੱਗੇ ਸਕਰੀਨਸ਼ਾਟ ਲਵੋ ਤੇ ਬੁੱਕ ਕਰੋ। ਲਓ ਜੀ, ਇਹ ਤੇ ਲੈ ਹੀ ਲਾਥ ਲਾਥ ਪੀਸ ਦੇ ਨੇ। ਹਨਾ, ਲਾਥ ਲਾਥ ਪੀਸ ਲੈਦੇ ਆ। ਇੰਨੇ ਸੋਹਣੇ ਤੂਤ ਪਤਾ ਨਹੀਂ ਕਿੱਥੋਂ ਲਿਆਂਦੇ ਤੁਸੀਂ।
ਜੈ ਮਾਤਾ ਦੀ।
ਚਲੋ ਜੀ, ਜੈ ਮਾਤਾ ਦੀ।